ਹੈਲੋ ਗਾਇਸ, ਕਿਵੇਂ ਹੋ?
ਮੰਮੀ ਦਾ ਨਵਾਂ ਫੋਨ ਆ ਗਿਆ ਗਾਇਸ। ਕੰਗ੍ਰੈਚੁਲੇਸ਼ਨ, ਕੰਗ੍ਰੈਚੁਲੇਸ਼ਨ।
ਗਗਨ। ਅੱਜ ਆ ਗਿਆ ਜੀ ਮੰਮੀ ਦਾ ਨਵਾਂ ਫੋਨ।
ਮੰਮੀ ਦੇ ਫੋਨ 'ਚ ਬਲੌਗ ਬੰਦਾ, ਕੰਗ੍ਰੈਚੁਲੇਸ਼ਨ।
ਸੋ ਮੰਮੀ ਨੂੰ ਸਾਰੇ ਜਾਣੇ ਵਧਾਈਆਂ ਦਿਓ, ਮੰਮੀ ਦਾ ਫੋਨ ਆ ਗਿਆ।
ਮਿਲ ਗਿਆ ਫੋਨ।
ਮਿਲ ਗਿਆ।
ਹੁਣ ਡੇਲੀ ਬਲੌਗ ਆਇਆ ਕਰਨਾ।
ਬਣ ਜਾ ਕਰਨਾ ਇੱਥੇ।
ਹੁਣ ਮੰਮੀ ਹੋਰ ਹੋਰ ਜਦੋਂ ਦਿਲ ਕਰਦਾ
ਠੀਕ।
ਅੱਜ ਦਾ ਬਣਾਓ।
ਤੁਹਾਡਾ ਫਿੰਗਰਪ੍ਰਿੰਟ ਲੱਗ ਗਿਆ, ਤੁਹਾਡਾ ਸਾਰਾ ਕੁਝ, ਇਹਨੂੰ ਫੋਨ ਨੂੰ ਫੇਸ ਲੌਕ ਲੱਗ ਗਿਆ, ਜੋ ਵੀ ਆ।
ਹੂੰ, ਆਪੇ ਹੀ ਮੂੰਹ ਦੇਖਾ ਤਾਂ ਆਪੇ ਹੀ ਖੋਲਾਂ।
ਲਿਆ ਕਰ ਦਵਾਂ। ਹਾਂਜੀ।
ਚਣੇ ਲੈ ਆਉਂਦੇ ਆਪਾਂ ਹੁਣ ਚਣੇ ਭੇਜਣੇ।
ਲੋ ਵੀ ਦੋਸਤੋ, ਅੱਜ ਗੋਭੀ ਲਿਆਂਦੀ ਆ ਜੀ। ਮੇਰੀ ਮੋਮ ਅੱਜ ਗੋਭੀ ਬਣਾਉਣੇ ਲੱਗੀ ਹੈ। ਨੁੰਨੂ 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 ਵੇ ਨੁੰਨੂ, ਗੋਭੀ ਲੱਗੇ ਬਣਾਉਣ। ਗੋਭੀ ਚੈੱਕ ਕਰੋ ਜੀ, ਗੋਭੀ ਬਹੁਤ ਹੀ ਬਿਊਟੀਫੁਲ ਗੋਭੀ ਹੈ। ਕਿੱਦਾਂ ਕਹਿੰਦੇ ਹੁੰਦੇ ਨਾ, ਸੁੰਦਰੀ ਆ ਸੁੰਦਰੀ।
ਨਹੀਂ, ਗੋਭੀ ਹੋਣੀ।
ਸੋਹਣੀ ਆ ਗੋਭੀ।
ਹਾਂ।
80 ਰੁਪਏ ਕਿਲੋ ਆ ਮੰਮੀ ਇਹ ਵਾਲੀ ਗੋਭੀ।
ਹੂੰ।
ਵੇਖੋ, ਮੈਂ ਬਣਾਉਣੀ ਅੱਜ, ਪਰ ਇਹ ਤੁਸੀਂ ਮੈਨੂੰ ਕੱਟ ਦਿਓ ਬਸ। ਸੁੰਡੀਆਂ ਸਾਂਡੀਆਂ ਨਾ ਹੁਣ ਵਿੱਚ ਚੈੱਕ ਕਰ ਲਿਓ।
ਇਹੀ ਤਾਂ ਦੇਖ।
ਭਰਾਵਾ, ਗੋਭੀਆਂ ਤੋਂ ਸੱਪ ਵੀ ਨਿਕਲਦੇ ਅੱਜ ਕੱਲ।
ਉਬਾਲ ਕੇ ਬਣਾਉਣੀ ਚਾਹੀਦੀ।
ਉਬਾਲੋ ਇਹਨੂੰ ਫੇ।
ਉਬਾਲ ਦੇਣੀ ਆ।
ਹੈਂ?
ਉਬਾਲ ਦੇਣੀ।
ਪ੍ਰੀਤ, ਤੁਸੀਂ ਪਾਣੀ ਰੱਖੋ ਉਹਦੇ ਵਿੱਚ ਪਾ ਕੇ ਕੁੱਕਰ 'ਚ, ਇਹਨੂੰ ਉਬਾਲੀਏ।
ਉਹ ਵੱਡੀ ਕੜਾਹੀ ਆ ਨਾ।
ਵੱਡੀ ਕੜਾਹੀ 'ਚ ਪਾਣੀ ਪਾ ਦਿਓ, ਅਸੀਂ ਇਹਨਾਂ ਨੂੰ ਦੋ ਗੋਭੀ ਉਬਾਲਾਂਗੇ, ਤੁਸੀਂ ਉਹਨਾਂ ਨੂੰ ਆਪਣਾ ਕੰਮ ਕਰੋ।
ਪਾਣੀ ਪਾ ਕੇ। ਗੋਭੀ ਜ਼ਿਆਦਾ ਨਹੀਂ, ਬਸ ਉਬਾਲਾ ਦਵਾਉਣਾ ਇਹਨੂੰ।
ਸਹੀ ਆ ਤਾਂ ਗੋਭੀ
ਫੇਰ ਸੱਪ ਸੁੱਪ ਘੁੰਮੇ ਹੁੰਦੇ ਆ।
ਨਹੀਂ, ਦੇਖ ਕੇ ਬਣਾਇਓ, ਪਤਾ ਕਿੱਦਾਂ ਆਪਣੇ ਹੱਥ ਹੈ ਸੇਫਟੀ ਆਪਦੀ, ਆਪ ਚੀਜ਼ ਵਧੀਆ ਦੇਖ ਕੇ ਬਣਾਓ, कभी भी आपके काम में रुकावट नहीं आएगी।
ਨਹੀਂ
आपके आलू कैसे है? जैसे 5-6 साल के पड़े हुए हैं।
ਜਦੋਂ ਤੂੰ ਸਬਜ਼ੀ ਵੇਚਦਾ ਉਦੋਂ ਦੇ ਆ।
ਜਦੋਂ ਦੀ ਹਮ ਸਬਜ਼ੀ ਵੇਚ ਕੇ ਉਦੋਂ ਕੇ ਹੈ। ਉਹ ਵੀ ਅੱਜ ਬਣਾਉਣ ਲੱਗੇ ਆਪਾਂ ਗੋਭੀ, ਸੋ ਦੇਖ ਸਕਦੇ ਤੁਸੀਂ ਮੇਰੀ ਮੋਮ ਗੋਭੀ ਬਣਾਉਣੇ ਲੱਗੀ ਹੈ ਅੱਜ, ਦੇਖ ਸਕਦੇ ਹੋ ਆਪ। ਨਨਵੀਰ ਕੀ ਕਰਦਾ? ਨਨਵੀਰ ਓਏ, ਕੀ ਕਰਦਾ? ਮੈਂ ਪੁੱਤ ਟੀਕਾ ਲੱਗਾ? ਕਿੱਥੇ ਲੱਗਾ ਟੀਕਾ? ਢਿੱਲੂ ਆ ਮੰਮੀ।
ਉਹ ਤਾਂ ਟੈਸਟ,
ਹੈ ਪ੍ਰੀਤੀ ਦੇ ਵੀ ਲੱਗ ਗਿਆ।
ਤੇਰਾ ਤਾਂ ਟੈਸਟ ਕੀਤੇ ਹੁਣ।
ਨਹੀਂ ਨਹੀਂ।
ਥੋੜ੍ਹੀ ਕਰ ਦੇਣਾ।
ਧੱਕਾ ਨਹੀਂ ਲਾਉਣਾ ਤੂੰ।
ਮਨਵੀਰ, ਚੱਲ ਬਹਿ ਗਿਆ ਹੁਣ। ਨਾ ਮੇਰੇ ਕੋਲ ਆਇਆ, ਆਪਾਂ ਧੋ ਕੇ ਆਇਆ।
ਜਾ ਪਹਿਲਾਂ ਦਾਦੀ ਕੋਲ ਫੋਨ ਉਹ ਲੈ ਗਿਆ। ਆ ਲੈ, ਆ ਲੈ, ਆ ਲੈ ਮੇਰਾ ਪੁੱਤ, ਆ ਲੈ।
ਐਵੇਂ ਹੀ ਰੋਣ ਲੱਗ ਪੈਂਦਾ ਮਾੜੀ ਜੀ ਗੱਲ ਤੋਂ।
ਆ ਚਿੰਬੜ ਜਿਹਾ।
ਗੱਡੀ ਸਾਹਮਣੇ ਕਰ, ਰੰਗ ਉੜ ਜਾਣਾ ਉਹਦਾ।
ਉੱਥੇ ਬੈਠ ਪਹਿਲਾਂ, ਉੱਥੇ ਬੈਠ ਪਹਿਲਾਂ, ਇੱਥੇ ਆ। ਉਹ ਫੋਨ ਲਿਆ, ਉਹ ਫੋਨ ਚੱਕ।
ਗੱਡੀ ਦਾ ਰੰਗ ਖਰਾਬ ਹੋ ਗਿਆ ਉਹਨੂੰ।
ਓਏ, ਉਹ ਫੋਨ ਚੱਕ, ਫੋਨ ਚੱਕ, ਉਹ ਫੋਨ ਫੜ।
ਆ ਜਾ। ਆ ਰੇ ਗੁੱਡਾ, ਆ ਲੈ। ਲੈ ਲੋ। ਉਹ ਚਾਚੂ, ਆ ਚਾਚੂ ਕਹਿੰਦਾ ਵੀਡੀਓ ਪਾਈਏ, ਵੀਡੀਓ ਪਾ ਲਾ।
ਆਹ ਦੇਖੋ, ਲੋਕੀ ਆਰਾਮ ਨਾਲ ਅੰਦਰਾਂ 'ਚ ਬੈਠੇ ਆ, ਇਹਨੂੰ ਭਾਈ ਜੀ ਨੂੰ ਚੈਨ ਹੀ ਨਹੀਂ ਹੈਗੀ ਕਿ ਮੈਂ ਏਸੀ 'ਚ ਬੈਠ ਜਾਵਾਂ, ਆ ਕੇ ਪੰਗੇ ਲੈਂਦਾ।
ਬਾਏ ਬਾਏ ਕਰਦੇ ਨੂੰ, ਬਾਏ ਬਾਏ। ਇਹ ਸਾਨੂੰ ਬਾਹਰ ਬਿਠਾਇਆ ਇਹਨੇ, ਇਹ ਸਾਨੂੰ ਬਾਹਰ ਬਿਠਾਇਆ ਸਾਈਕਲੀਆਂ ਦੇ ਚੱਕਰ 'ਚ।
ਚੱਲ ਭੱਜ, ਕਿ ਮੈਂ ਝੂਟਾ ਲੈਣਾ ਆਣਾ।
ਧੁੱਪ ਇੰਨੀ ਵਿਹੜੇ ਦੇ ਵਿੱਚ, ਕਹਿੰਦਾ ਮੈਨੂੰ ਘੁਮਾਵੋ ਦੱਸ।
ਆਹ ਦੇਖੋ, ਹੁਣੀ ਗੱਡੀ ਚਲਾਉਂਦਾ ਹਟਿਆ ਇਹ।
ਉਹ ਉਹਦੇ ਧੁੱਪੇ ਜਾ ਖੜੀ ਕਰਤੀ, ਇੱਕ ਉਹ ਖੜੀ ਕੀਤੀ, ਇੱਕ ਹੁਣ ਆਹ ਵੀ ਚੱਕ ਲਿਆ।
ਇਹ ਨਾ ਬਹਿਣਾ ਨਹੀਂ ਟੇਕੇ।
ਮੈਂ ਬਹਿੰਦਾ ਹੀ ਨਹੀਂ, ਕੁਛ ਨਹੀਂ ਕਰਨ ਜਾਣੇ ਹੀ ਦਿੰਦਾ ਸਾਨੂੰ।
ਚਲੀਏ ਕੋਠੇ ਤੇ। ਕਿਉਂ ਬੈਠੋ, ਮੈਂ ਨਹੀਂ ਲਾਉਣਾ ਧੱਕਾ।
ਕਹਿੰਦਾ ਥੱਲੇ ਖੇਡਦੇ ਆ। ਧੱਕਾ ਨਹੀਂ ਲਾਉਣਾ, ਚਾਚੂ ਨੇ ਆਣਾ ਆ।
ਹਾਂ,
ਧੱਕਾ ਲਾਵੇ ਤੈਨੂੰ। ਤੁਸੀਂ ਇਕੱਲੇ ਹੀ ਚਲਾਓ ਉਹਨਾਂ ਨੂੰ, ਕਿੱਦਾਂ ਚਲਾਉਂਦਾ ਉਹਨੂੰ?
ਇਹ ਆਪਣੇ ਆਰੇ ਲਾਉਂਦਾ ਰਹਿੰਦਾ।
ਆਪਣੇ ਲਾਉਂਦਾ, ਹੋਰ ਕੀ। ਕਹਿੰਦਾ ਮੇਰੇ ਨਾਲ ਹੀ ਲੱਗੇ ਰਹੋ। ਮੈਨੂੰ ਇਦਾਂ ਨਹੀਂ ਕਰੀ ਦੀ ਹੁੰਦੀ। ਅੱਛਾ,
ਚੱਲ ਇੱਥੇ ਮੰਜੇ ਤੇ ਆ ਜਾ, ਆ ਜਾ, ਇੱਥੇ ਬੈਠੀ ਆਪਾਂ ਖੇਡ, ਮੰਜੇ ਤੇ ਖੇਡਦੇ, ਆ ਜਾ ਮੇਰਾ, ਆ ਜਾ।
ਮੈਨੂੰ ਆ ਕੀ ਹੋਇਆ? ਆ ਫੋਨ ਆ ਕਵਰ ਹੁਣ ਪਾ ਦੇ
ਉੱਤੋਂ ਲਿਆਏ ਕਵਰ ਜਾ ਕੇ।
ਹੈ।
ਆਹ ਨਵਾਂ ਲਿਆਂਦਾ,
ਇਹਦਾ ਵੀ ਲੈ ਆਉਣਾ।
ਇਹਦਾ ਮਿਲਿਆ ਨਹੀਂ, ਲੱਭਦੇ ਸੀਗੇ।
ਹੂੰ।
ਜਾਣਾ ਤੋਂ ਪ੍ਰੀਤ ਤੋਂ ਫੇਰ ਦੇਖਦੇ ਆ।
ਹਾਂ ਵੀ ਇਹਦਾ ਵੀ ਹੋਵੇ ਨਾ
ਉਹ ਤੋਂ ਮਿਲਿਆ ਨਹੀਂ ਕਵਰ, ਨਹੀਂ ਤਾਂ ਲਿਆਉਣਾ ਸੀ ਨਵਾਂ।
ਇਹ ਹੋ ਗਿਆ ਠੀਕ ਜਿਹੜਾ ਉਹ ਲਗਾਏ ਸੀ ਉੱਥੇ ਕਿਤੇ ਗਏ ਆ?
ਕਿਹੜਾ ਹੋਰ ਪੈਣੀ ਇਹਨੂੰ ਟੱਚ। ਉਹ ਹੈ ਹੀ ਨਹੀਂ ਸੀਗਾ ਇੱਥੇ ਜਿੱਥੋਂ ਗਏ ਸੀਗੇ।
ਅੱਛਾ।
ਉਹ ਕਹਿੰਦਾ ਮੈਂ ਫੋਨ ਕਰੂੰਗਾ ਫੇਰ ਆ ਜਾਇਓ ਤੁਸੀਂ।
ਪਤਾ ਨਹੀਂ ਗੋਭੀ ਦੀ ਸਬਜ਼ੀ ਇਹ ਕਹਿੰਦਾ ਫਿੱਕੀ ਬਣੀ, ਮੈਂ ਤਾਂ ਮਿਰਚ ਠੀਕ ਤੇ ਬਣੀ।
ਸਹੀ ਨਹੀਂ ਬਣੀ। 2 ਕਿਲੋ ਲਿਆਇਆ ਰਾਤੀ, ਜ਼ਿਆਦੀ ਸੀ।
ਬਣਾਈ ਨਹੀਂ ਕਿੱਲੋ ਪਿਆ ਪਿਆ
ਮੈਂ ਇਹਨੂੰ ਕਿਹਾ, ਮੈਂ ਕਿਹਾ ਕਿਲੋ ਲੈ ਲਾ, ਉਹ ਥੋੜੀ ਆ, ਕਹਿੰਦਾ ਥੋੜੀ ਆ।
ਨਾ ਉੱਥੇ ਕਿਤੇ ਕਿਤੇ ਬਹੁਤ ਜਾਣੇ ਸਾਡੇ, ਉਹ ਵੀ ਇੱਕ ਫੁੱਲ ਪਿਆ, ਇੱਕ ਬਣਾਇਆ।
ਆ ਮੈਂ ਇਹਨੂੰ ਕਿਹਾ, ਮੈਂ ਕਿਹਾ ਕਿਲੋ ਲੈ ਲਾ, ਦੋ ਤਾਂ ਜਣੇ ਤੁਸੀਂ ਨਾ ਆਹ ਖਾਂਦਾ ਆ।
ਉਹੀ ਹੁਣ ਇੱਕ ਫੁੱਲ ਕੋਈ ਵੀ ਨਹੀਂ ਖਾਂਦੀ, ਰਾਤ ਦੀ ਨਹੀਂ ਚੱਜ ਨਾਲ ਖਾਧੀ ਨੀ। ਹੁਣ ਉਹ ਮਿੱਸੀਆਂ ਰੋਟੀਆਂ ਪਕਾ ਲਈਆਂ।
ਹਾਂ, ਤੇ ਕਿੱਥੋਂ ਖਾਣੀ ਦੱਸੋ?
ਉਹੀ ਤਾਂ ਗੱਲ ਹੈ।
ਉਹਦਾ ਜ਼ਿਆਦਾ ਜਣੇ ਆਲੂ ਪਾਈ ਤੇ ਫੇਰ ਜਾ ਕੇ ਸਬਜ਼ੀ ਬਣਦੀ ਆ।
ਹਾਂ, ਆਲੂ ਵੀ ਪੈਂਦੇ ਤਿੰਨ ਚਾਰ, ਪਿਆਜ਼ ਪੈ ਜਾਣਾ ਹੁੰਦਾ ਉਰਾ ਪਰਾ। ਮੇਰੇ ਤੋਂ ਤਾਂ
ਕੱਲ 80 ਰੁਪਏ ਦਿੰਦਾ, ਕਹਿੰਦਾ 80 ਰੁਪਏ ਲੈਣੇ, ਗੋਭੀ ਦੇਣੀ ਆ। ਅਸੀਂ ਅੜ ਕੇ ਆਏ, ਕਿਹਾ ਜਾਣ ਦਿਆ ਕਰ।
ਪਿਆ ਤਾਂ ਅੱਛੀ ਵੀ ਗੋਭੀ ਤਾਂ ਚਿੱਟੀ ਸੀ, ਕੋਈ ਵੀ ਮਾੜੀ ਨਹੀਂ ਨਿਕਲੀ, ਸੁੰਡੀ ਸੰਡੀ ਨਾ।
ਗੋਭੀ ਸਾਰੀ ਵਧੀਆ ਸੀ ਉੱਤੋਂ ਦਾ, ਗੋਭੀ ਵਧੀਆ ਸੀ ਉੱਤੋਂ।
ਹਮ।
ਅੜ ਕੇ ਅਸੀਂ ਲਿਆਂਦੇ ਆ, ਕਿਹਾ ਸਵੇਰ ਤੱਕ ਕਾਲੀ ਹੋ ਜਾਣੀ ਆ। ਬਾਅਦ ਚ ਕਹਿੰਦਾ ਲੈ ਜਾਓ ਫਿਰ 50 ਦੇ ਦੂ, ਜਿਆਦੀ ਲਾਉਂਗੇ ਤਾਂ ਲਾਉਂਗੇ।
ਅੱਛਾ।
ਕਰ ਕਰੋ 60 ਦਿੱਤੇ। ਮੈਂ ਕਿਹਾ ਚਲੋ
ਹਾਂ, ਨਹੀਂ ਗੋਭੀ ਤਾਂ ਚੱਲ ਠੀਕ ਹੈ, ਕਿੱਲੇ ਬਹੁਤ ਸੀ। ਹੁਣ ਪਿਆ ਪਿਆ ਆ ਫੁੱਲ। ਮਨਵੀਰ ਨਹੀਂ ਆ ਬਹੁਤ ਬੋਲਦਾ ਏ।
ਇਹਨੂੰ ਹੁਣ ਜਾਣਾ, ਮੈਂ ਚੱਲਾਂ ਮੈਂ ਭੋਪਰ ਨੂੰ।
ਇਹਨੂੰ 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 ਸਜ਼ਾ ਲੱਗੀ ਹੈ। ਇੱਥੇ ਬਿਠਾ, ਸੁਬਹ ਦਾ ਪੱਖਾ ਮੈਂ ਰੱਖਿਆ, ਨਹੀਂ ਤਾਂ ਗਰਮੀ ਦੇ ਵਿੱਚ ਬਹਿ ਹੋਣਾ ਇੱਥੇ।
ਹਾਂ, ਆਹ ਦਰਵਾਜ਼ਾ ਖੁੱਲ੍ਹਾ ਇੱਧਰੋਂ।
ਕਿਹੜਾ ਇਹ ਨਹੀਂ ਲਓ।
ਹਾਂ, ਕਹਿੰਦਾ ਪੱਖਾ, ਪੱਖਾ ਕਹਿੰਦਾ ਇਹ ਅੰਦਰ ਰੱਖਤਾ।
ਸਫਾਈ ਕਰਨੀ ਹੁਣ ਮੈਂ ਇਹਦੀ ਕੱਲ ਹੈ।
ਪੱਖਾ ਜੀ ਕਹਿੰਦਾ ਅੰਦਰ ਰੱਖਤਾ। ਇੱਧਰ ਰੱਖਿਆ ਸੀ ਪੱਖਾ, ਕਿੱਧਰ ਆਲਾ?
ਕਿਹੜਾ? ਨਹੀਂ, ਉੱਥੇ ਪਿਆ, ਉਹ ਉੱਥੇ ਬਰਾਂਡੇ 'ਚ।
ਕਿੱਥੇ ਲਾ
ਫਿਰ ਮੈਂ ਮੀਂਹ ਦਾ ਪਤਾ ਨਹੀਂ ਰਾਤ ਨੂੰ, ਮੈਂ ਬਰਾਂਡੇ 'ਚ ਰੱਖ ਦਿੰਨੀ ਚੱਕ ਕੇ ਜਾਂ ਅੰਦਰ ਇੱਥੇ ਰੱਖ ਦਿੰਨੀ।
ਜਾ ਹੁਣ, ਜਾ ਧੁੱਪੇ ਜਾ।
ਅੱਛਾ।
ਮੈਂ ਕਿਹਾ ਸਾਗ ਲਾ ਕੇ ਆਵਾਂ, ਹਜੇ ਕੋਈ ਕਰਨਾ ਤਾਂ ਹੈ ਨਹੀਂ ਨਾ ਤੈਂ ਚ।
ਕਿੱਥੇ ਸਾਗ?
ਪਰ ਚੜਾਈ ਜਿਹੀ ਲਾਉਣੀ ਸੀਗੀ ਤੈਂ।
ਥੈਂ ਚ?
ਹਾਂ।
ਚਲਾਈ ਕਿੱਥੋਂ ਲੱਗਣੀ ਆ?
ਉਹ ਮੇਰੇ ਕੋਲ ਪਈ ਆ, ਲਿਆਂਦਾ ਬੀਜ ਆ।
ਹਾਂ।
ਪਿੰਡੋਂ ਉਹ ਲਾਉਣੇ, ਭੈਣ ਆਪਣੀ ਕੋਲ ਲਿਆਈ ਆ।
ਅੱਛਾ।
ਉਹ ਬਹੁਤ ਸੋਹਣੀ ਆ ਜਿੱਦਾਂ ਸਰੋਂ ਵਾਂਗੂ ਹੀ ਬਣ।
ਕਰਨਾ ਹਜੇ ਕਿੱਥੇ, 2-3 ਮਹੀਨੇ ਲੱਗ ਜਾਣੇ ਆ ਸ਼ੁਰੂ ਹੁੰਦੇ।
ਆਹੋ, ਫਿਰ ਬਾਅਦ ਚ ਜੱਤ ਪਈ ਖਾ ਲੈਣਾ ਇੱਕ ਦੋ ਵਾਰੀ ਮੈਂ ਬੀਜ ਕੇ ਆਉਣੀ ਆ। ਅੱਜ ਇਹ ਸਾਨੂੰ ਰੁਕਣਾ ਹੀ ਨੀ ਦਿੱਤਾ, ਕਾਹਲੀ ਕਰਕੇ ਆ ਗਏ।
ਬੀਜ ਆਓ। ਮੈਨੂੰ ਕੰਮ ਨਹੀਂ, ਮੈਂ ਆਪਣਾ ਕੰਮ ਕਰਨਾ, ਮੈਂ ਸਗੋਂ ਆ ਗਿਆ, ਮੈਂ ਕਿਹਾ ਚੱਲ ਜਾਣਾ ਆ।
ਉਦੋਂ ਇਹ ਇਹਨਾਂ ਦਾ ਪਤਾ ਨਹੀਂ ਕਿੱਥੇ ਰੱਖ ਲਿਆ, ਉਹ ਲੱਭਿਆ ਹੀ ਨਹੀਂ।
ਪਤਾ ਨੀ।
ਉਹਦੇ ਕਰਕੇ ਗਏ ਹੀ ਨਹੀਂ। ਹੁਣ ਹੀ ਨਹੀਂ ਲੱਜਣਾ, ਪਤਾ ਨਹੀਂ ਕਦੋਂ ਕਿੱਥੇ ਸੱਦਣੀ ਆਇਆ ਕਿਤੇ ਹਨਾ ਦੇਖ।
ਚਲੋ ਜੀ, ਚੰਗਾ ਦੋਸਤੋ, ਮਿਲਦੇ ਆ ਥੋੜੀ ਦੇਰ ਬਾਅਦ ਚੋਂ।
ਹੌਲੀ। ਆਹੋ।
ਹਾਂਜੀ, ਕੀ ਕਰਦੇ ਮੰਮਾ? ਮੈਂ ਮਾਂਜ ਕੇ ਹਟੀ ਭਾਂਡੇ।
ਕਰਨਾ ਕੀ ਆ, ਰੋਟੀ ਪਕਾਉਂਦੀ ਆ, ਮੈਨੂੰ ਤਾਂ ਉੱਥੇ ਦੀ ਯਾਦ ਬਹੁਤ ਆਉਂਦੀ ਆ।
ਹੈਂ?
ਹੁਣ ਮੈਂ ਸਾਰਿਆਂ ਨਾਲ ਸਾਂਝਾ ਕਰਦੀ ਪਈ ਆ ਕਿ ਜੇ ਮੈਂ ਉੱਥੇ ਸੀ ਨਾ ਤਾਂ ਮੈਨੂੰ ਖੁੱਲੀ ਖੁੱਲੀ ਜਗ੍ਹਾ ਲੱਗਦੀ ਸੀਗੀ, ਹੁਣ ਮੈਨੂੰ ਬਹੁਤ ਔਖਾ ਲੱਗਦਾ ਵੀ ਜਾਣੀ ਕਿ ਏਦਾਂ ਲੱਗਦਾ ਮੈਂ ਕੈਦ ਜਿਹੀ ਹੋ ਗਈ ਆ।
ਹਾਂ। ਅੱਛਾ।
ਉੱਥੇ ਸੀ ਬਹੁਤ ਵਧੀਆ ਖੁੱਲੀ ਜਗ੍ਹਾ, ਇੱਧਰ ਨੂੰ ਉੱਧਰ ਨੂੰ ਘੁੰਮ ਲੈਣਾ, ਥੱਲੇ ਉੱਤੇ ਚੜ੍ਹ।
ਹਾਂ, ਚਲੋ ਆਪਾਂ ਦੇਖੀਏ ਕਾਰਟੂਨ, ਚਲੋ।
ਹੁਣ ਇੱਥੇ ਤਾਂ ਦਿਨ ਚੜ੍ਹੇ ਦਾ ਨਹੀਂ ਪਤਾ ਲੱਗਦਾ, ਰਾਤ ਪਈ ਦਾ ਨਹੀਂ ਪਤਾ ਲੱਗਦਾ।
ਚਲੋ ਦੇਖੀਏ। ਆਹ ਦੇਖੋ ਕੀ ਕਰਦਾ ਨੰਨੂ ਸਾਡਾ।
ਏਦਾਂ ਹੈ।
ਬਈ ਅੱਜ ਤੁਸੀਂ ਸਾਡੇ ਪੁਰਾਣੇ ਘਰ ਦਾ ਜਿਹੜਾ ਵਲੌਗ ਹੈ, ਤੁਸੀਂ ਉਹ ਜ਼ਰੂਰ ਦੇਖਿਓ।
ਤੇ ਥੋੜਾ ਵਿੱਚ ਪਿਆ ਆ ਮੇਰਾ ਵੇਲਾ।
ਤੇ ਆਪਾਂ ਸੋਚਿਆ ਵੀ ਚੱਲ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਆਂ।
ਉਦੋਂ ਦਾ ਪਿਆ ਨਹੀਂ, ਉਦਾਂ ਹੀ ਪਿਆ ਆ।
ਹਾਂਜੀ। ਓਏ ਨੰਨੂ, ਉੱਪਰ ਚੱਲਦੇ ਪਏ ਗਾਣੇ।
ਪਰ ਮਨ ਨੂੰ ਹੋਰ ਤਰ੍ਹਾਂ ਹੁੰਦੀ ਤਾਂ ਹੈਗੀ ਆ, ਕੀ ਕਰਨਾ ਉੱਥੇ।
ਹੈਂ? ਨੰਨੂ, ਪਾਪਾ ਨੂੰ ਕਹੋ ਆਵਾਜ਼ ਘੱਟ ਕਰੋ। ਚਲੋ।
ਕਰਦਾ ਉਹਨਾਂ ਚਿਰ ਟਾਈਮ ਪਾਸ ਕਰਨਾ ਹੀ ਪੈਣਾ ਏਦਾਂ ਹੀ।
ਹਾਂ ਹਾਂ। ਆਹ ਚਾ ਉਹ ਭਾਜੀ ਹੁਣਾਂ ਦੀ ਉਹ ਹੋ ਗਈ, ਚੈਨ ਖਰਾਬ ਹੋ ਗਈ ਸੀ ਨਾ।
ਹਾਂ।
ਉਹਨਾਂ ਦੀ ਚੈਨ ਖਰਾਬ ਹੋ ਗਈ ਵਿਚਾਰਿਆਂ ਦੀ।
ਚੈਨ ਨਹੀਂ, ਕੁਛ ਹੋਰ ਹੀ ਕਹਿੰਦਾ, ਚੈਨ ਕਹਿੰਦਾ, ਕੀ ਕਹਿੰਦਾ?
ਕਹਿੰਦਾ ਚੈਨ ਅੜ ਗਈ ਆ।
ਹਾਂ।
ਚੈਨ ਬ੍ਰੇਕ ਅੜ ਗਈ, ਬ੍ਰੇਕ ਬ੍ਰੇਕ ਬ੍ਰੇਕ।
ਅੱਛਾ।
ਬ੍ਰੇਕ ਅੜ ਗਈ ਸੀਗੀ।
ਮਨਵੀਰ।
ਉਹ ਯਾਰ ਬਲੈਕ ਬਲੈਕ ਲੱਗਦੀਆਂ ਨਾ ਉੱਪਰ, ਉਹ ਜਿਹੜੀ ਆ ਸਲਫਾਂ ਜੀਆਂ ਧੋਣ ਵਾਲੀਆਂ ਨਾ।
ਉਹ ਧੋਣ ਵਾਲੀਆਂ ਆਪਾਂ ਸਾਫ਼ ਕਰੀਏ, ਮੈਂ ਕਹਿੰਦੀ ਟਾਈਮ ਕੱਢੀਏ।
ਉਹੀ ਸਾਫ਼ ਕਰਨੀ ਆ ਇਹ।
ਚਲਾਈ ਜੇ ਵਾਲਾ ਕੋਈ ਮੰਗਾਈਏ, ਉੱਤੋਂ ਲਵਾਈਏ। ਹੁਣ ਕੀ ਕਰੀਏ ਹੈਂ?
ਕੁਛ ਵੀ ਨਹੀਂ।
ਮੈਂ ਵੀ ਇੱਥੇ ਸੈਲਫਾਂ ਸੁਲਫਾਂ ਕਹਿ ਸੁਣ ਕੇ ਪਵਾਈਏ ਮਾੜੀ ਮੋਟੀ।
ਮੰਮਾ ਨੇ ਬਣਾ ਲਈ ਰੋਟੀ। ਹੂੰ।
ਕਾਲੂ ਨੂੰ ਕਹਿ ਕੇ ਦੇਖੀਏ।
ਦੇ ਦੇ ਇੱਕ ਤਖਤ ਜਿਹੀ ਲਵਾ ਕੇ ਨਾ ਉੱਪਰ।
ਉਹ ਲੱਕੜ ਆਹੋ ਡੱਬੇ ਡੁੱਬੇ ਆ ਜਾਣ ਉੱਤੇ।
ਹੂੰ।
ਕੋਈ ਜਿੱਦਾਂ ਆ ਜਿੱਦਾਂ ਪਏ ਭਾਂਡੇ ਫਾਲਤੂ ਉੱਤੇ ਰੱਖ ਦੂੰ, ਬਾਕੀ ਤਾਂ ਹੁਣ ਪਿੱਛੇ ਬੰਦ ਰਹਿਣ ਦਿੰਦੇ।
ਹੂੰ।
ਕੱਢ ਲਵਾਂਗੇ। ਜਿੰਨੇ ਕੁ ਜ਼ਿਆਦਾ ਵਰਤਣ ਵਾਲੇ ਉਹ ਕੱਢ ਲਵਾਂਗੇ।
ਮੈਂ ਨਹੀਂ ਮਾਰਿਆ ਤੈਨੂੰ।
ਹੈਂ?
ਆ ਜਾਓ, ਹੱਥ ਫੜ ਲਓ ਮੇਰਾ।
ਮੈਂ ਕਿਹਾ ਜਿੰਨੇ ਕੁ ਵਰਤਣ ਵਾਲੇ ਉਨੇ ਕੁ ਵਰਤਣ ਲਈ ਕਰ ਲਵਾਂਗੇ।
ਆਹੋ।
ਪਰ ਉਹ
ਉਹ ਸਾਡਾ ਫਿਲਟਰ ਹਜੇ ਇੱਥੇ ਪਿਆ ਹੋਇਆ।
ਇਹ ਵਿਚਾਰਾ ਲੱਗਾ ਨਹੀਂ ਹਜੇ ਸਾਡਾ।
ਇਹ ਲੱਗਿਆ ਹੀ ਨਹੀਂ ਹੈਗਾ।
ਸੈੱਟ ਹੀ ਨਹੀਂ ਆਉਂਦਿਆ, ਸਮਾਨ ਨਹੀਂ ਕਿਸੇ ਪਾਸੇ ਲੱਗਣ ਡਿਆ ਸਾਡਾ ਸਹੀ ਤਰੀਕੇ ਨਾਲ।
ਮੈਨੂੰ ਨਾ ਆਦਤ ਪੈ ਗਈ ਸਾਡੇ ਕਾਰਟੂਨ, ਇਹਨੂੰ ਕਾਰਟੂਨ ਦੇਖਣ ਦੀ ਆਦਤ ਪੈ ਗਈ।
ਕੀ?
ਇਹਨੂੰ ਕਾਰਟੂਨ ਦੇਖਣ ਦੀ ਆਦਤ ਪੈ ਗਈ। ਮੈਂ ਕਿਹਾ ਹੁਣ ਇਹਨੂੰ ਢਾਈਏ।
ਇਹਨੂੰ ਸਕੂਲ ਜਾਣਾ ਪੈਣਾ ਇਹਨੂੰ ਸਕੂਲੇ। ਉਹ ਵਿਚਾਰਾ ਰੋਜ਼ ਕਹਿੰਦਾ ਮੈਂ ਸਕੂਲੇ ਛੱਡ ਕੇ ਆਓ।
ਸਕੂਲੇ ਤਾਂ ਹੀ ਛੱਡ ਕੇ ਆਵਾਂਗੇ ਜੇ ਇਹਦਾ ਉਹ ਹੋਊਗਾ ਤਾਂ।
ਆਹ ਲੈ।
ਸਕੂਲੇ ਏਦਾਂ ਥੋੜਾ ਛੱਡ ਆਉਣਾ ਆ।
ਮੈਨੂੰ ਆਪ ਹੀ ਆਟਾ ਦੇ ਦੋ। ਮੈਨੂੰ ਸੇਬ ਚੱਕ ਪੁੱਤ। ਅੱਗੇ ਆ ਲੱਡਿਆ ਨੇ ਚਿੱਦਾ ਜਿਹਾ ਪਾ ਕੇ ਉਹ ਫੜਦਾ ਹੋਵੇ ਕਿੱਦਾਂ ਦਾ।
ਹਾਂ।
ਮਨਵੀਰ, ਨਾ ਪੈਰਾਂ ਨਾਲ ਖਰਾਬ ਕਰ ਆਟੇ ਨੂੰ, ਪੈਰ ਨਹੀਂ ਲਾਈਦੇ। ਸੁਸਰੀ ਨੇ ਸਾਨੂੰ ਬਹੁਤ ਤੰਗ ਕੀਤਾ, ਦੰਦੀਆਂ ਵੱਢਦੀ ਸਾਡੇ ਤੇ। ਜਦੋਂ ਇਹ ਚੜ੍ਹਦੀ ਆ ਉਦੋਂ ਕਹੀਦਾ ਆ ਗਈ ਸੁਸਰੀ। ਇੱਥੇ ਲਾਗੇ ਬਹੁਤ ਵਾ ਕਣਕ ਦਾ ਸਟੋਰ ਜਿਹਾ ਆ।
ਇੱਕ ਦਿਨ ਵਿਕਰਮ ਕਹਿੰਦੇ ਸੁਸਰੀ ਆ, ਹਾਏ, ਕਹਿੰਦੇ ਆ ਗਈ, ਹਾਏ ਮੇਰੇ ਜੂੰ ਆ ਗਈ ਕਹਿੰਦੇ।
ਹਾਂ। ਉਹ ਕਹਿੰਦਾ ਜੂੰ ਆ ਗਈ ਤੇ ਦਾਦੇ ਨੂੰ ਕੋਈ ਹੈਗੀ ਸੁਸਰੀ। ਤੇ ਆ ਹੁਣ ਵੀ ਮੇਰੇ ਵੀ ਆ ਇੱਥੇ ਬੈਠੀ ਤੇ ਮੈਂ ਕਿਹਾ ਇੱਦਾਂ ਦੰਦੀ ਵੱਢੀ ਉਹਨੇ ਜਿੱਦਾਂ ਕਿ ਜੂੰ ਵੱਢਦੀ ਆ। ਸੁਸਰੀਆਂ ਬਹੁਤ।
ਚੱਲ ਵਲੋਗ ਪਾਈਏ ਕੋਠੇ ਜਾ ਕੇ, ਚਲੋ।
ਤੇ ਰੋਟੀ ਪਾਣੀ ਸਾਡਾ ਬਣ ਗਿਆ ਆ ਤੇ
ਮਨ ਚੱਲ ਚੱਲੀਏ ਕੋਠੇ ਤੇ।
ਹੁਣ ਬਸ ਚੋਪੜਨੀ ਆ ਮੈਂ ਇਹਨਾਂ ਨੂੰ, ਚੋਪੜ ਕੇ ਰੱਖ ਦੇਣੀ ਆ। ਤੇ ਪ੍ਰੀਤੀ ਦੇ ਮੁੰਡੇ ਨੇ ਖਿਲਾਰ ਦਿੱਤਾ ਆਟਾ, ਇਹ ਹੁਣ ਕਰਦੀ ਪਈ ਆਟਾ ਇਕੱਠਾ। ਇਹਨੇ ਮੁੰਡੇ ਨੇ ਸਾਡੇ ਨੇ ਸ਼ਰਾਰਤਾਂ ਬਹੁਤ ਕੀਤੀਆਂ ਪਈਆਂ ਆ। ਅਸੀਂ ਇਹਦਾ ਮਸਲਾ ਹੱਲ ਕਿੱਦਾਂ ਕਰੀਏ? ਸਾਨੂੰ ਕੋਈ ਸਲਾਹ ਦਿਓ ਵੀ ਇਹਨੂੰ ਕਿੱਦਾਂ ਸੂਤ ਆਊਗਾ ਇਹ ਮਨਵੀਰ ਸਾਡਾ, ਹੈਨਾ? ਲੈ ਪ੍ਰੀਤੀ ਫੜ, ਮੈਂ ਦੇਖਾਂ ਰੋਟੀ।